ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ SMZ News। ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਸਿਆਸਤ ਦੇ ਨਾਲ ਜੁੜੇ ਮੁੱਦਿਆਂ ਨੂੰ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ। ਗੱਲਬਾਤ ਕਰਾਂਗੇ News Editor Varinder ਜੀ ਦੇ ਨਾਲ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਆਰਤੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SMZ News ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਵਰਿੰਦਰ ਜੀ, ਸਭ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਹਮੇਸ਼ਾ ਹੀ ਆਪਣੀ ਸਰਕਾਰ ਨੂੰ ਉਹ ਘੇਰਦੇ ਨਜ਼ਰ ਆਉਂਦੇ ਨੇ ਤੇ ਜਿਸ ਤਰੀਕੇ ਦੇ ਨਾਲ ਉਹ ਟਵੀਟਬਾਜ਼ੀ ਕਰਦੇ ਨੇ, ਉਹ ਬਾਜ਼ ਨਹੀਂ ਆ ਰਹੇ ਟਵੀਟ ਕਰਨ ਤੋਂ।
ਦੇਖੋ ਜੀ, ਹੁਣ ਜਿਸ ਤਰ੍ਹਾਂ ਕਿ ਕੁਝ ਦਿਨ ਪਹਿਲਾਂ ਵੀ ਇਹਨਾਂ ਨੇ ਧੜਾ ਧੜ ਇੱਕ ਤੋਂ ਬਾਅਦ ਇੱਕ 9 ਟਵੀਟ ਕੀਤੇ ਆਪਣੀ ਸਰਕਾਰ ਦੇ ਖਿਲਾਫ।
ਜੀ।
ਹੁਣ ਗੱਲ ਇਸ ਵੇਲੇ ਜਿਹੜੀ ਚੱਲ ਰਹੀ ਹੈ, ਟਵੀਟ ਕਰ ਰਹੇ ਨੇ ਬਿਜਲੀ ਦੇ ਮੁੱਦਿਆਂ ਨੂੰ ਲੈ ਕੇ। ਗਰਮੀ ਤਾਂ ਪਹਿਲਾਂ ਵੀ ਸੀ, ਬਿਜਲੀ ਦੀ ਕੱਟ ਪਹਿਲਾਂ ਵੀ ਲੱਗਦੇ ਸੀ, ਪਰ ਜਦੋਂ ਦੇ ਆਮ ਆਦਮੀ ਪਾਰਟੀ ਦੇ ਕਨਵੀਨਰ, ਦਿੱਲੀ ਦੇ ਮੁੱਖ ਮੰਤਰੀ ਇਹ ਐਲਾਨ ਕਰ ਗਏ ਨੇ ਕਿ ਜੇ ਉਹਨਾਂ ਦੀ ਸਰਕਾਰ ਬਣਦੀ ਹੈ ਤੇ 300 ਯੂਨਿਟ ਹਰ ਘਰ ਨੂੰ ਫ੍ਰੀ ਦੇਣਗੇ, ਮੈਨੂੰ ਲੱਗਦਾ ਹੈ ਕਿ ਬਿਜਲੀ ਦੇ ਝਟਕੇ ਜਿਹੜੇ ਆ ਨਾ, ਉਹ ਵਿਰੋਧੀ ਧਿਰਾਂ ਨੂੰ ਪੈਣੇ ਸ਼ੁਰੂ ਹੋ ਗਏ ਨੇ। ਹੁਣ ਜਿਸ ਤਰੀਕੇ ਦੇ ਨਾਲ ਉਹਨਾਂ ਐਲਾਨ ਕੀਤੇ ਆ, ਉਹ ਜਿਹੜੀ ਸਿਆਸਤ ਆ ਉਹ ਭਖਦੀ ਨਜ਼ਰ ਆ ਰਹੀ ਹੈ। ਨਵਜੋਤ ਸਿੰਘ ਸਿੱਧੂ ਆਪਣੀ ਸਰਕਾਰ ਦੇ ਖਿਲਾਫ ਹੀ ਟਵੀਟ ਜਿਸ ਤਰ੍ਹਾਂ ਕਰ ਰਹੇ ਨੇ, ਉਹਨਾਂ ਨੇ ਕਿਹਾ ਜੀ ਪੰਜਾਬ ਸਰਕਾਰ ਨੂੰ ਵੀ ਇਸ ਮੁੱਦੇ ਤੇ ਕੁਝ ਕਰਨਾ ਚਾਹੀਦਾ, ਆਪਣੀ ਸਰਕਾਰ ਦੇ ਖਿਲਾਫ ਹੀ ਉਹ ਗੱਲਾਂ ਕਰ ਰਹੇ ਨੇ ਔਰ ਕਹਿ ਰਹੇ ਨੇ, ਜਿਸ ਤਰੀਕੇ ਦੱਸਿਆ ਕਿ ਪੰਜਾਬ ਦੇ ਵਿੱਚ ਜਿਹੜਾ 900 ਕਰੋੜ ਰੁਪਏ ਦੀ ਜਿਹੜੀ ਸਬਸਿਡੀ ਹੈ ਉਹ ਪਹਿਲਾਂ ਸਰਕਾਰ ਦੇ ਰਹੀ ਹੈ, ਪਰ ਜਿਹੜੇ ਸਰਚਾਰਜ ਨੇ ਉਹ ਜ਼ਿਆਦਾ ਹੋਣ ਕਾਰਨ ਜਿਹੜੇ ਪਰ ਯੂਨਿਟ ਹੈ ਉਹ ਲਾ ਲਓ ਕਿ 10 ਤੋਂ 12 ਦੀ ਬਜਾਏ ਜੇ ਸਹੀ ਤਰੀਕੇ ਦੇ ਨਾਲ ਸਰਚਾਰਜ ਘਟਾਏ ਜਾਣ ਤੇ 3-4 ਰੁਪਏ ਯੂਨਿਟ ਜਿਹੜਾ ਨਾ ਉਹ ਪੈ ਸਕਦੀ ਹੈ ਬਿਜਲੀ। ਹੁਣ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਬਿਜਲੀ ਦਾ ਮੁੱਦਾ ਭਖਿਆ ਹੈ, ਹੁਣ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਵੀ ਗੱਲ ਕੀਤੀ ਹੈ ਕਿ ਜਿਸ ਤਰੀਕੇ ਸਰਕਾਰ ਜਿਹੜੀ ਹੈ ਉਸਨੇ ਵਾਅਦੇ ਕੀਤੇ ਹੈ ਤੇ ਉਹਦੇ ਉੱਤੇ ਵਾਈਟ ਪੇਪਰ ਜਿਹੜਾ ਹੈ ਉਹ ਜਾਰੀ ਕਰ ਦੇਣਾ ਚਾਹੀਦਾ ਸਰਕਾਰ ਨੂੰ ਆਪਣੇ ਕੀਤੇ ਵਾਅਦਿਆਂ ਦੇ ਅਨੁਸਾਰ। ਸੋ ਗੱਲ ਇਹ ਹੈ ਕਿ ਇਹ ਬਿਜਲੀ ਦੇ ਮੁੱਦਿਆਂ ਨੂੰ ਲੈ ਕੇ ਤੁਸੀਂ ਵੀ ਦੇਖੋ ਕਿ ਸੁਖਬੀਰ ਸਿੰਘ ਬਾਦਲ ਨੇ ਵੀ ਲੱਭੀ ਦੇ ਵਿੱਚ ਜਾ ਕੇ SDO ਦੇ ਦਫ਼ਤਰ ਦੇ ਅੱਗੇ ਧਰਨੇ ਦਿੱਤੇ ਆ, ਅਕਾਲੀਆਂ ਨੇ ਧਰਨੇ ਦਿੱਤੇ ਆ, ਹੋਰ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਇਸ ਮੁੱਦੇ ਦੇ, ਬਿਜਲੀ ਦੇ ਮੁੱਦੇ ਦੇ ਉੱਤੇ ਗੱਲਾਂ ਕਰ ਰਹੀਆਂ ਨੇ। ਸੋ ਇਹ ਹੈ ਕਿ ਬਿਜਲੀ ਦੇ ਮੁੱਦੇ ਤੇ ਹਰ ਸਾਲ ਹੁੰਦੇ, ਪਰ 2022 ਦੀਆਂ ਚੋਣਾਂ ਨੂੰ ਵੇਲੇ ਇਸ ਵੇਲੇ ਮੈਂ ਸਮਝਦਾ ਕਿ ਇਹੋ ਜਿਹੇ ਜਿਹੜੇ ਮੁੱਦੇ ਆ, ਹੋਰ ਵੀ ਮੁੱਦੇ ਉੱਠਣਗੇ, ਲੇਕਿਨ 2022 ਦੀਆਂ ਚੋਣਾਂ ਨੂੰ ਜਿੱਦਾਂ ਜਿਸ ਤਰੀਕੇ ਦੇ ਨਾਲ ਲਾਗੇ ਆ ਰਹੀਆਂ ਨੇ ਤੇ ਇਹ ਜਿਹੜੇ ਮੁੱਦਾ ਹੈ ਬਿਜਲੀ ਦਾ, ਇਹ ਜ਼ਿਆਦਾ ਭਖਿਆ।
ਜੀ ਵਰਿੰਦਰ ਜੀ, ਨਵਜੋਤ ਸਿੰਘ ਜਿਸ ਤਰੀਕੇ ਦੇ ਨਾਲ ਆਪਣੀ ਸਰਕਾਰ ਦੇ ਖਿਲਾਫ ਟਿੱਪਣੀਆਂ ਕਰ ਰਹੇ ਨੇ, ਕੀ ਲੱਗਦਾ ਹੈ ਕਿ ਹਾਈ ਕਮਾਨ ਪੰਜਾਬ ਕਾਂਗਰਸ ਦੇ ਵਿੱਚ ਚੱਲ ਰਹੇ ਕਲੇਸ਼ ਨੂੰ ਦੂਰ ਕਰ ਸਕੇਗੀ?
ਆਰਤੀ ਜੀ, ਇਸ ਤਰ੍ਹਾਂ ਕਿ ਕੁਝ ਦਿਨ ਪਹਿਲਾਂ ਨਵਜੋਤ ਸਿੰਘ ਸਿੱਧੂ ਹੋਰੀ ਦਿੱਲੀ ਗਏ ਨੇ, ਮੁਲਾਕਾਤ ਕੀਤੀ ਹੈ ਪ੍ਰਿਯੰਕਾ ਗਾਂਧੀ ਨਾਲ, ਰਾਹੁਲ ਗਾਂਧੀ ਨਾਲ, ਸੋਨੀਆ ਗਾਂਧੀ ਨਾਲ ਮੁਲਾਕਾਤ ਨਹੀਂ ਹੋ ਪਾਈ।
ਜੀ। ਜੀ ਜੀ ਬਿਲਕੁਲ।
ਹੁਣ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਵੀ ਜਾਣ ਦੀਆਂ ਗੱਲਾਂ ਚੱਲਦੀਆਂ ਪਈਆਂ, ਪਰ ਫਿਲਹਾਲ ਮੁਲਾਕਾਤ ਨਹੀਂ ਹੋਈ। ਹੁਣ ਜਿਸ ਤਰੀਕੇ ਦੇ ਨਾਲ ਰੱਸਾਕੱਸੀ ਚੱਲ ਰਹੀ ਹੈ, ਮੇਨ ਜਿਹੜਾ ਸੂਤਰਧਾਰ ਆ ਨਵਜੋਤ ਸਿੰਘ ਸਿੱਧੂ ਨੂੰ ਆਖਿਆ ਜਾ ਰਿਹਾ, ਕਿਉਂਕਿ ਮੁੱਦੇ ਮਸਲੇ ਇਹਨਾਂ ਨੇ ਭਖਾਏ ਨੇ ਬਰਗਾੜੀ ਮਸਲੇ ਨੂੰ ਲੈ ਕੇ, ਜਾਂ ਜਿਹੜੇ ਵਾਅਦੇ ਕੀਤੇ ਸੀਗੇ 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ, ਉਹ ਵਾਅਦੇ ਪੂਰੇ ਨਹੀਂ ਹੋਏ, ਉਹ ਮੁੱਦੇ ਜਿਹੜੇ ਆ ਹੋਰ ਭਖੇ ਨੇ।
ਜੀ। ਜੀ।
ਸੋ ਜਿਸ ਤਰੀਕੇ ਦੇ ਨਾਲ ਹਾਈ ਕਮਾਨ ਨੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਗੱਲ ਕੀਤੀ ਹੈ ਕਿ ਭਾਈ ਤੁਸੀਂ ਕੋਈ ਟਵੀਟ ਨਾ ਕਰੋ, ਕੋਈ ਗੱਲਬਾਤ ਨਾ ਕਰੋ, ਪਰ ਜਿਸ ਤਰੀਕੇ ਦੇ ਨਾਲ ਟਵੀਟ ਕਰ ਰਹੇ ਆ, ਮੈਨੂੰ ਲੱਗਦਾ ਹੈ ਕਿ ਹਾਈ ਕਮਾਨ ਦੋਨਾਂ ਤੋਂ ਨਾਰਾਜ਼ ਹੈ, ਨਵਜੋਤ ਸਿੰਘ ਸਿੱਧੂ ਤੋਂ ਵੀ ਨਾਰਾਜ਼ ਹੈ ਔਰ ਕੈਪਟਨ ਅਮਰਿੰਦਰ ਸਿੰਘ ਤੋਂ ਵੀ ਨਾਰਾਜ਼ ਹੈ।
ਜੀ। ਜੀ।
ਹਰੀਸ਼ ਰਾਵਤ ਹੋਰਾਂ ਨੇ ਆਖਿਆ ਸੀਗਾ ਕਿ ਜੁਲਾਈ ਦੇ ਪਹਿਲੇ ਹਫਤੇ ਇਸ ਮਸਲੇ ਦੇ ਉੱਤੇ ਜਿਹੜਾ ਹੈ ਮਾਮਲਾ ਜਿਹੜਾ ਜੋ ਮੁੱਦਾ ਭਖਿਆ ਹੋਇਆ, ਇਸ ਨੂੰ ਠੱਲ ਪੈ ਜਾਊਗੀ, ਸਾਰਾ ਕੁਝ ਠੀਕ ਹੋ ਜਾਊਗਾ।
ਜੀ।
ਪਰ ਜਿਸ ਤਰੀਕੇ ਦੇ ਨਾਲ ਸਿੱਧੂ ਹੋਰਾਂ ਨੇ ਹੁਣ ਬਿਜਲੀ ਦੇ ਮੁੱਦਿਆਂ ਦੇ ਉੱਤੇ ਆਪਣੀ ਸਰਕਾਰ ਨੂੰ ਘੇਰਨ ਦੀ ਗੱਲ ਕੀਤੀ ਹੈ, ਆਪਣੀ ਸਰਕਾਰ ਨੂੰ ਘੇਰਿਆ ਟਵੀਟ ਕਰਕੇ, ਮੈਨੂੰ ਲੱਗਦਾ ਨਹੀਂ ਕਿ ਇੰਨੀ ਜਲਦੀ ਜਿਹੜੇ ਆ ਉਹ ਲਾਗੇ ਆ ਸਕਦੇ ਨੇ, ਮਤਲਬ ਮਾਮਲਾ ਹੱਲ ਹੋ ਸਕਦਾ।
ਜੀ।
ਇਹਦਾ ਨੁਕਸਾਨ ਸਿੱਧਾ ਸਿੱਧਾ ਸਰਕਾਰ ਨੂੰ ਹੋਊਗਾ, ਕਿਉਂਕਿ ਬਹੁਤ ਦੇਖ ਲਓ ਜੁਲਾਈ ਦਾ ਮਹੀਨਾ ਅੱਜ 5 ਤਰੀਕ ਹੋ ਗਈ ਹੈ ਤੇ ਹੋਰ ਥੋੜ੍ਹੀ ਕੁਝ ਮਹੀਨਿਆਂ ਤੱਕ ਚੋਣ ਜਾਬਤਾ ਲੱਗ ਸਕਦਾ।
ਜੀ। ਜੀ।
ਤੇ ਹਾਲੇ ਪਾਰਟੀ ਵੱਲੋਂ ਆਪਣੇ ਉਮੀਦਵਾਰ ਵੀ ਐਲਾਨੇ ਜਾਣੇ ਨੇ, ਕੰਪੇਨਿੰਗ ਵੀ ਸ਼ੁਰੂ ਹੋਣੀ ਹੈ।
ਜੀ।
ਲੋਕਾਂ ਦੇ ਵਿੱਚ ਵਿਸ਼ਵਾਸ ਆ ਜਿਹੜਾ ਉਹ ਕਾਂਗਰਸ ਨੇ ਗਵਾਇਆ, ਬੁਰੀ ਤਰੀਕੇ ਨਾਲ ਗਵਾਇਆ।
ਜੀ।
ਜੋ ਝੂਠੇ ਵਾਅਦੇ ਕੀਤੇ ਨੇ, ਝੂਠੇ ਹੀ ਕਹਾਂਗੇ ਕਿ ਜੋ ਵਾਅਦੇ ਕਰਕੇ ਪੂਰੇ ਨਾ ਕਰਨਾ, ਲੋਕ ਜੋ ਕਹਿ ਰਹੇ ਨੇ ਉਹ ਤੇ ਝੂਠ ਹੀ ਕਹਿਣਗੇ ਨਾ, ਵੀ ਲੋਕ ਤੇ ਇਹੀ ਕਹਿਣਗੇ ਕਿ ਝੂਠ ਬੋਲ ਰਹੇ ਆ।
ਜੀ। ਬਿਲਕੁਲ।
ਸੋ ਇਹ ਹਾਲਾਤ ਇਹ ਆ ਗਏ ਨੇ ਕਿ ਜੇ ਹੁਣ ਜਿਸ ਤਰੀਕੇ ਦੇ ਨਾਲ ਹਾਈ ਕਮਾਨ ਨੇ 18 ਨੁਕਤਿਆਂ ਦੀ ਗੱਲ ਕੀਤੀ ਹੈ, ਉਹਦੇ 'ਚ RET MAFIA ਦਾ ਨੁਕਤਾ ਵੀ ਹੈਗਾ, ਮੁੱਦਾ ਵੀ ਹੈਗਾ ਭਈ ਇਹ ਜਿਹੜੇ 18 ਨੁਕਤਿਆਂ ਦੇ ਕੰਮ ਕਰਨਾ, ਮੈਨੂੰ ਨਹੀਂ ਲੱਗਦਾ ਕਿ ਜੋ 4.5 ਸਾਲ 'ਚ ਨਹੀਂ ਕੀਤਾ ਇੰਨੀ ਜਲਦੀ ਇਹ ਸਭ ਚੀਜ਼ਾਂ ਹੋ ਸਕਣਗੀਆਂ।
ਜੀ।
ਜੇ ਕਰਨਗੇ ਵੀ ਤਾਂ ਸਮਝ ਲਓ ਕਿ ਗੋਂਗਲੋਂ ਤੋਂ ਮਿੱਟੀ ਝਾੜਨ ਵਾਲੀ ਗੱਲ ਕਰਨਗੇ, ਕਿ ਜੋ ਇੱਕ ਸਮਾਂ ਹੁੰਦਾ ਇੱਕ ਪੂਰੇ ਦੇ ਪੂਰਾ ਉਹਦਾ ਪਲਾਨ ਕੀਤਾ ਜਾਂਦਾ, ਤਰੀਕੇ ਦੇ ਨਾਲ ਇੰਪਲੀਮੈਂਟ ਕੀਤਾ ਜਾਂਦਾ, ਉਹ 6 ਮਹੀਨਿਆਂ ਤੋਂ ਵੀ ਘੱਟ ਸਮਾਂ ਰਹਿ ਗਿਆ।
ਜੀ।
ਬੇਸ਼ੱਕ ਇਹ ਜੁਲਾਈ ਦਾ ਮਹੀਨਾ ਚੱਲ ਰਿਹਾ ਤੇ ਫਰਵਰੀ ਮਾਰਚ ਤੱਕ ਚੋਣਾਂ ਹੋਣੀਆਂ ਨੇ, ਪਰ ਉਸ ਤੋਂ ਪਹਿਲਾਂ ਚੋਣ ਜਾਬਤਾ ਵੀ ਮੈਨੂੰ ਲੱਗਦਾ 2-3 ਮਹੀਨੇ ਪਹਿਲਾਂ ਲੱਗ ਸਕਦਾ, ਤੇ ਸਮਾਂ ਕਿੰਨਾ ਰਹਿ ਜਾਊਗਾ ਉਸ ਮਿੱਥੇ ਹੋਏ ਸਮੇਂ ਦੇ ਵਿੱਚ ਇਹ ਸਭ ਕੰਮ ਕਰਨੇ ਔਖੇ ਜਾਪ ਰਹੇ ਨੇ, ਤੇ ਇਹਦਾ ਸਿੱਧਾ ਸਿੱਧਾ ਨੁਕਸਾਨ ਜੋ ਹੈ ਉਹ ਕਾਂਗਰਸ ਨੂੰ ਹੋਊਗਾ।
ਜੀ। ਜੀ ਬਿਲਕੁਲ। ਜਿਵੇਂ ਕਿ ਤੁਸੀਂ ਗੱਲ ਕਹੀ ਹੈ ਕਿ RET MAFIA ਨੂੰ ਲੈ ਕੇ ਵੀ ਗੱਲਾਂ ਹੋ ਰਹੀਆਂ ਨੇ, ਤੇ ਬੀਤੇ ਦਿਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਸੀ ਉਹਦੇ ਛਾਪੇਮਾਰੀ ਕੀਤੀ ਗਈ, ਉਹਨਾਂ ਦਾ ਵਿਰੋਧ ਵੀ ਕੀਤਾ ਗਿਆ ਇਸ ਗੱਲ ਨੂੰ ਲੈ ਕੇ। ਤੇ ਇਸ ਵੇਲੇ SUKH SARKARIA ਦਾ ਇਹ ਕਹਿਣਾ ਹੈ ਕਿ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ ਇਹ ਸਭ ਕੁਝ ਬਾਦਲ ਸਰਕਾਰ ਦੀ ਦੇਣ ਹੈ।
ਹੁਣ SUKH SARKARIA ਮਾਈਨਿੰਗ ਇਹਦੇ ਮਹਿਕਮੇ ਦੇ ਮੰਤਰੀ ਨੇ ਸੁਖਵਿੰਦਰ ਸਿੰਘ ਸਰਕਾਰੀਆ, ਉਹ ਜੋ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਗੱਲ ਆਖੀ ਹੈ, ਉਹ ਕਹਿੰਦੇ ਵੀ RET MAFIA ਤੇ ਇਹ ਜਿਹੜੇ RET MAFIA ਨਾਲ ਜਿਹੜਾ ਲਫ਼ਜ਼ ਹੈ ਨਾ, ਇਹ ਲਫ਼ਜ਼ RET MAFIA, ਇਹ ਵੀ ਬਾਦਲ ਸਰਕਾਰ ਦੀ ਦੇਣ ਹੈ ਤੇ RET MAFIA ਇਹ ਵੀ ਬਾਦਲ ਸਰਕਾਰ ਦੀ, ਲਫ਼ਜ਼ ਵੀ ਬਾਦਲ ਸਰਕਾਰ ਨੇ ਉਪਜਾਇਆ, ਕੱਢਿਆ ਤੇ RET MAFIA ਵੀ ਬਾਦਲ ਸਰਕਾਰ ਵੱਲੋਂ ਹੀ ਸ਼ੁਰੂ ਕੀਤਾ ਗਿਆ ਸੀ, ਇਹ ਉਹਨਾਂ ਦੀ ਦੇਣ ਹੈ।
ਜੀ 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 ਜੀ
ਹੁਣ ਜਿਸ ਤਰੀਕੇ ਦੇ ਨਾਲ ਕੁਝ ਦਿਨ ਪਹਿਲਾਂ ਵੀ ਬਿਆਸ ਦੇ ਕੰਢੇ, ਬਿਆਸ ਦਰਿਆ ਦੇ ਕੰਢੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਛਾਪੇਮਾਰੀ ਕੀਤੀ ਹੈ, ਉੱਥੇ ਸੁਖਬੀਰ ਬਾਦਲ ਦੇ ਕਹਿ ਰਹੇ ਆ ਕਿ ਭਾਈ ਇੱਥੇ ਗੈਰ ਕਾਨੂੰਨੀ ਜਿਹੜਾ ਉਹ ਮਾਈਨਿੰਗ ਹੋ ਰਹੀ ਹੈ, ਪਰ ਉਹ ਜਿਸ ਵੇਲੇ ਉਹ ਅਫਸਰ ਆਏ ਨੇ ਮਾਈਨਿੰਗ ਡਿਪਾਰਟਮੈਂਟ ਵਾਲੇ, ਉਹ ਕਹਿੰਦੇ ਨਹੀਂ ਜੀ, ਇਹ ਤੇ ਕਾਨੂੰਨੀ ਹੋ ਰਹੀ ਸੀ, ਇਹ ਤੇ ਜਗ੍ਹਾ ਹੀ ਬਿਲਕੁਲ ਠੀਕ ਸੀ।
ਜੀ। ਜੀ।
ਔਰ ਉਲਟਾ ਜੋ ਹੈ ਸੁਖਬੀਰ ਬਾਦਲ ਤੇ ਉਹਨਾਂ ਦੇ ਜਿਹੜੇ ਸਾਥੀ ਸੀ ਉਹਨਾਂ ਦੇ ਉੱਤੇ ਪਰਚੇ ਦਰਜ ਹੋ ਗਏ, ਭਈ ਇਹਨਾਂ ਨੇ ਕੋਵਿਡ-19 ਦੇ ਹਦਾਇਤਾਂ ਦੀ ਪਾਲਣਾ ਨਹੀਂ ਕੀਤੀ, ਹੋਰ ਮਾਮਲੇ ਦਰਜ ਕੀਤੇ ਗਏ।
ਜੀ। ਬਿਲਕੁਲ।
ਸੁਖਬੀਰ ਸਿੰਘ ਬਾਦਲ ਕਹਿ ਰਹੇ ਠੀਕ ਹੈ, ਇਹ ਜਗ੍ਹਾ ਜਿਹੜੀ ਹੈਗੀ ਹੈ ਇਹ ਕਾਨੂੰਨੀ ਹੋ ਸਕਦੀ, ਪਰ ਇਹ ਕਿਹੜੀ ਕਿਤਾਬ 'ਚ ਲਿਖਿਆ ਭਾਈ ਜਿਹੜਾ ਮਿੱਥੀ ਗਈ ਜਗ੍ਹਾ ਹੈ ਵੀ ਇੱਥੇ ਮਾਈਨਿੰਗ ਜਿਹੜੀ ਹੈ ਉਹ 10 ਫੁੱਟ ਤੱਕ ਹੋ ਸਕਦੀ ਹੈ, ਪਰ 2-2 ਫੁੱਟ ਤੱਕ ਮਾਈਨਿੰਗ ਹੋ ਰਹੀ ਹੈ, ਕੱਢੀ ਜਾ ਰਹੀ ਹੈ ਹੋਰ, ਇਹ ਗੈਰ ਕਾਨੂੰਨੀ ਨਹੀਂ ਹੈ।
ਜੀ।
ਔਰ ਜਿਸ ਤਰੀਕੇ ਦੇ ਨਾਲ ਹੁਣ ਇਹਨਾਂ ਨੇ ਪਿੱਛੇ ਜੀ ਆ ਮੁਕੇਰੀਆਂ ਦੇ ਲਾਗੇ ਵੀ ਉਹੀ ਚੀਜ਼ਾਂ ਦੇਖੀਆਂ ਨੇ, ਉੱਥੇ ਜਾ ਕੇ ਵੀ ਛਾਪੇਮਾਰੀ ਕੀਤੀ ਹੈ।
ਜੀ ਬਿਲਕੁਲ।
ਹੁਣ ਗੱਲ ਇਹ ਹੈ ਕਿ ਚਾਹੇ ਸੁਖਬੀਰ ਬਾਦਲ ਦੀ ਸਰਕਾਰ ਹੋਵੇ, ਜਿਸ ਵੇਲੇ ਅੱਜ ਤੋਂ ਪਹਿਲਾਂ ਸੀਗੇ 2000 ਆਪਣੇ 17 ਤੋਂ ਪਹਿਲਾਂ ਇਹਨਾਂ ਦੀ ਸਰਕਾਰ ਸੀ ਤੇ ਕਾਂਗਰਸ ਰੌਲਾ ਪਾਉਂਦੀ ਪਈ ਸੀਗੀ ਵੀ ਇਹ RET MAFIA ਜਿਹੜੀ ਹੈ ਕਰਵਾਈ ਜਾਂਦੇ ਨੇ, ਧੜਾ ਧੜ ਕਰਵਾਈ ਜਾਂਦੇ ਨੇ ਉਸ ਵੇਲੇ।
ਜੀ।
ਹੁਣ ਸੁਖਬੀਰ ਬਾਦਲ ਇਹਨਾਂ ਦੇ ਦੋਸ਼ ਲਾਈ ਜਾ ਰਹੇ ਨੇ ਕਿ ਭਾਈ RET MAFIA ਕਰਵਾ ਰਹੇ ਨੇ।
ਜੀ।
ਔਰ ਜਿਸ ਤਰੀਕੇ ਦੇ ਨਾਲ SUKH SARKARIA ਨੇ ਗੱਲ ਕੀਤੀ ਹੈ, ਲਫ਼ਜ਼ਾਂ ਦੀ ਹੇਰ-ਫੇਰ ਹੈ ਕਿ ਨਹੀਂ, ਇਹ ਅਸੀਂ ਤੇ RET MAFIA ਸਾਡੀ ਸਰਕਾਰ 'ਚ ਤੇ ਹੋਈ ਨਹੀਂ ਰਹੀ, RET MAFIA ਤੇ ਹੈ ਹੀ ਨਹੀਂ, ਇਹ ਤੇ ਚੋਰੀ ਹੋ ਰਹੀ ਹੈ।
ਜੀ।
ਹੁਣ ਲਫ਼ਜ਼ਾਂ ਦਾ ਹੇਰ-ਫੇਰ ਕਰਤੀ, ਨਹੀਂ ਜੀ ਨਹੀਂ, RET MAFIA ਨਹੀਂ, ਇੱਥੇ ਕੋਈ RET MAFIA ਨਹੀਂ ਹੈਗਾ, ਇਹ ਤੇ ਚੋਰ ਨੇ, RET MAFIA ਤੇ ਅਸੀਂ ਖਤਮ ਕਰਤੇ ਨੇ, ਜਿਹੜੇ ਬਾਦਲ ਵੇਲੇ, ਇਸ ਬਾਦਲ ਸਰਕਾਰ ਵੇਲੇ ਦੇ RET MAFIA ਅਸੀਂ ਖਤਮ ਕਰਤੇ ਨੇ, ਇਹ ਤੇ ਚੋਰ ਨੇ, ਪਿੱਛੇ RET MAFIA ਬੈਠਾ ਹੈ, ਉਹ RET MAFIA ਆਪਣੇ ਚੋਰ ਘੱਲਦਾ ਤੇ ਉਹ ਚੋਰੀ ਕਰਦੇ ਨੇ।
ਜੀ
ਦੱਸੋ, ਲਫ਼ਜ਼ਾਂ ਦੀ ਹੇਰ ਫੇਰ ਮਤਲਬ ਦੱਸ ਰਹੇ ਨੇ ਜਿਸ ਤਰੀਕੇ ਦੇ ਨਾਲ SUKH SARKARIA ਨੇ ਗੱਲ ਆਖੀ ਹੈ ਵੀ ਇਹ ਤੇ ਚੋਰ ਨੇ, RET MAFIA ਦਾ ਅਸੀਂ ਖਤਮ ਕਰਤਾ।
ਜੀ ਜੀ ਬਿਲਕੁਲ,
ਸੋ ਮਤਲਬ ਕਹਿਣ ਦਾ ਭਾਵ ਇਹ ਹੈ ਕਿ ਸਰਕਾਰ ਦੇ ਨੁਮਾਇੰਦੇ ਜਿਹੜੇ ਮੰਤਰੀ ਨੇ ਉਹਨਾਂ ਤੋਂ ਜਦੋਂ ਸਵਾਲ ਕੀਤੇ ਤੇ ਉਹ ਲਫ਼ਜ਼ਾਂ ਦੀ ਹੇਰ-ਫੇਰ ਦੇ ਨਾਲ ਸੰਤੁਸ਼ਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਭਈ ਨਹੀਂ, ਇਹ ਸਭ ਚੀਜ਼ਾਂ ਨਹੀਂ ਹੋ ਰਹੀਆਂ। ਹੁਣ ਜਿਸ ਤਰੀਕੇ ਦੇ ਨਾਲ ਉੱਥੇ ਜੋ ਹਾਲਾਤ ਚੱਲਦੇ ਪਏ ਨੇ, ਉਹ ਮਤਲਬ ਕਹਿੰਦੇ ਨੇ ਕਿ ਰਾਤ ਨੂੰ ਜਿਹੜੀ SUKH SARKARIA ਨੇ ਕਿਹਾ ਰਾਤ ਦੀ ਜਿਹੜੀ ਮਾਈਨਿੰਗ ਉਹ ਗੈਰ ਕਾਨੂੰਨੀ ਹੈ, ਦਿਨੇ ਕੋਈ ਗੈਰ ਕਾਨੂੰਨੀ ਨਹੀਂ ਹੈਗੀ।
ਜੀ
ਔਰ ਦਿਨੇ ਅੱਛਾ ਆਰਤੀ ਜੀ, ਕਈ ਜਗ੍ਹਾ ਲੋਕ ਦੱਸਦੇ ਨੇ ਜਿਸ ਤਰੀਕੇ ਦੇ ਨਾਲ ਮੈਂ ਪਠਾਨਕੋਟ ਦੇ ਵਿੱਚ ਵੀ ਕਈ ਵਾਰੀ ਅਸੀਂ ਗਏ ਹਾਂ, ਉੱਥੇ ਕਈ ਵਾਰੀ ਅਸੀਂ ਦੇਖਿਆ ਰਾਤ ਨੂੰ ਟਰੱਕਾਂ ਦੇ ਟਰੱਕ ਜਿਹੜੇ ਆ ਉਹ ਰੇਤ ਦੇ ਭਰ ਕੇ ਜਾਂਦੇ ਨੇ।
ਜੀ
ਕਿ ਉੱਥੇ ਜਿਹੜੇ MLA ਨੇ, ਪਤਾ ਲੱਗਿਆ ਕਿ ਉੱਥੋਂ ਦੇ ਇੱਕ MLA ਨੇ ਉਹ ਦੜਾ ਦੜ ਉਹਨਾਂ ਨੇ ਜਿੰਨਾ ਕੁ ਪੈਸਾ ਬਣਾਇਆ, ਬਹੁਤ ਪੈਸਾ ਬਣਾ ਲਿਆ ਰੇਤ ਮਾਈਨਿੰਗ ਦੇ ਵਿੱਚੋਂ। ਹੁਣ ਸੁਖਬੀਰ ਬਾਦਲ ਵੀ ਕਹਿ ਰਹੇ ਨੇ ਕਿ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਹੈਗਾ ਕਾਂਗਰਸ ਸਰਕਾਰ ਦੇ ਵਿੱਚ ਜਿਹੜਾ RET MAFIA ਦੇ ਨਾਲ ਨਾ ਜੁੜਿਆ ਹੋਵੇ। ਹੁਣ SUKH SARKARIA ਕਹਿੰਦੇ ਨੇ ਕਿ ਦੋ ਤਰੀਕੇ ਦੀ ਇੱਥੇ ਮਾਈਨਿੰਗ ਹੋ ਰਹੀ ਹੈ, ਇੱਕ ਤੇ ਰੇਤ ਦੀ ਔਰ ਦੂਸਰੀ ਜਿਹੜੀ ਬਜਰੀ ਕ੍ਰੈਸ਼ਰ ਵਗੈਰਾ ਹੁੰਦਾ ਉਹਦੀ ਮਾਈਨਿੰਗ ਹੋ ਰਹੀ ਹੈ।
ਜੀ ਜੀ
ਔਰ ਤੁਸੀਂ ਯਕੀਨ ਮੰਨਿਓ, ਰਾਵੀ ਦਰਿਆ ਦੇ ਜਿਹੜੇ ਕਈ ਪਿੰਡਾਂ 'ਚ ਲੰਘ ਕੇ ਜਾਂਦਾ ਪੰਜਾਬ ਦੇ ਰਾਵੀ ਦਰਿਆ, ਉੱਥੇ ਕਈ ਜਿੱਥੇ ਪਹਿਲਾਂ ਕੁਝ ਸਮਾਂ ਪਹਿਲਾਂ ਉਹ ਪਾਣੀ ਵਗਦਾ ਹੁੰਦਾ ਸੀ, ਪਾਣੀ ਸੁੱਕ ਗਿਆ, ਪਾਣੀ ਦਾ ਲੈਵਲ ਘਟ ਗਿਆ, ਪਾਣੀ ਨਹੀਂ ਰਿਹਾ।
ਜੀ
ਇਸ ਤਰੀਕੇ ਦਾ ਘਾਣ ਕੀਤਾ। ਇਹ ਜਿਹੜੇ ਅਸੀਂ ਆਪਣੇ ਨੁਮਾਇੰਦੇ ਚੁਣ ਕੇ ਭੇਜੇ ਆ ਵਿਧਾਨ ਸਭਾ ਦੇ ਵਿੱਚ, ਇਹ ਸਾਡੇ ਕੁਦਰਤੀ ਸੋਮਿਆਂ ਦਾ ਇਸ ਤਰੀਕੇ ਦੇ ਨਾਲ ਘਾਣ ਕਰ ਰਹੇ ਨੇ।
ਜੀ
ਇਹਨਾਂ ਨੂੰ ਆਪਣੇ ਦੇਸ਼ ਨਾਲ ਪਿਆਰ ਜਿਹੜਾ ਉਹ ਸਭ ਨੂੰ ਪਤਾ ਵੀ ਕਿੰਨਾ ਕੁ ਪਿਆਰ ਹੈ, ਨਾ ਲੋਕਾਂ ਨਾਲ ਪਿਆਰ ਹੈ, ਨਾ ਦੇਸ਼ ਨਾਲ ਪਿਆਰ ਹੈ। ਇਹ ਦੇਸ਼ ਨੂੰ ਲੁੱਟ ਰਹੇ ਨੇ, ਆਮ ਜਨਤਾ ਨੂੰ ਲੁੱਟ ਰਹੇ ਨੇ। ਸੋ ਗੱਲ ਇਹ ਹੈ ਕਿ ਲੋਕਾਂ ਨੂੰ ਸਿਰਫ ਗੁੰਮਰਾਹ ਕਰਨ ਦੀ ਕੋਸ਼ਿਸ਼ਾਂ ਕਰ ਰਹੇ ਨੇ ਸਰਕਾਰ, ਕੋਈ ਵੀ ਸਰਕਾਰ ਲੈ ਲਓ। ਹੁਣ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਵੀ ਜਿਸ ਤਰੀਕੇ ਦੇ ਨਾਲ ਗੱਲ ਕੀਤੀ ਹੈ ਵੀ ਇਹ ਦੋ ਪਰਿਵਾਰ ਨੇ ਪੰਜਾਬ ਦੇ ਵਿੱਚ ਸਿਆਸਤ ਨਾਲ ਜੁੜੇ ਹੋਏ, ਇਹ ਦੋਨੇ ਪੰਜਾਬ ਨੂੰ ਲੁੱਟ ਰਹੇ ਨੇ।
ਜੀ ਜੀ
ਕਦੀ ਉਹਦੀ ਵਾਰੀ ਆ ਜਾਂਦੀ ਹੈ ਤੇ ਕਦੀ ਉਹਦੀ ਵਾਰੀ ਆ ਜਾਂਦੀ ਹੈ, ਜਨਤਾ ਦੀ ਹਮਾਇਤ ਕੋਈ ਨਹੀਂ ਕਰ ਰਿਹਾ।
ਜੀ ਬਿਲਕੁਲ।
ਸੋ ਜਿਸ ਤਰੀਕੇ ਦੇ ਨਾਲ ਇਸ ਵੇਲੇ ਗੱਲਾਂ ਚੱਲਦੀਆਂ ਨੇ, ਹੁਣ SUKH SARKARIA ਨੇ ਤੇ ਕਹਿ ਦਿੱਤਾ ਵੀ ਕੋਈ ਇੱਥੇ RET MAFIA ਨਹੀਂ ਹੈਗਾ। ਹੁਣ ਪਤਾ ਇਹ ਵੀ ਲੱਗਿਆ ਕਿ ਦਰਿਆਵਾਂ ਦੇ ਕੰਢੇ ਕੰਢੇ ਕੁਝ ਪਿੰਡ ਇਹੋ ਜਿਹੇ ਨੇ ਜਿੱਥੇ ਇੱਕ ਟਰੱਕ ਦਾ 1500 ਰੁਪਈਆ ਉਸ ਇਲਾਕੇ ਦੇ ਸਰਪੰਚ ਵੱਲੋਂ ਲਿਆ ਜਾਂਦਾ, 1500 ਰੁਪਈਆ ਇੱਕ ਟਰੱਕ ਦਾ ਲਿਆ ਜਾਂਦਾ ਵੀ ਸਾਡੇ ਪਿੰਡ ਚੋਂ ਜੇ ਲੰਘਣਾ, ਜੋ ਸੂਤਰਾਂ ਤੋਂ ਪਤਾ ਲੱਗਿਆ, ਜੋ ਪਤਾ ਲੱਗਿਆ ਕਿ 1500 ਰੁਪਈਆ ਇੱਕ ਟਰੱਕ ਦਾ ਲਿਆ ਜਾਂਦਾ ਪਿੰਡ ਚੋਂ ਲੰਘਾਉਣ ਵਾਸਤੇ। ਕਈ ਪਿੰਡ ਹੋਣਗੇ, ਕਈ ਟਰੱਕ ਲੰਘਦੇ ਹੋਣਗੇ। ਸੋ ਜਿਹੜੀ ਭ੍ਰਿਸ਼ਟਾਚਾਰੀ ਹੈ ਇਸ ਵੇਲੇ ਬਿਲਕੁਲ ਜੜ੍ਹਾਂ ਜਿਹੜੀਆਂ ਨੇ ਬੁਰੀ ਤਰੀਕੇ ਨਾਲ ਪਸਾਰ ਚੁੱਕੀ ਹੈ। 7 ਕਲਸਟਰ ਜਿਹੜੇ ਨੇ ਇਸ ਵੇਲੇ ਪੰਜਾਬ ਵੱਲੋਂ ਬਣਾਏ ਗਏ ਨੇ ਰੇਤ ਨੂੰ ਲੈ ਕੇ, ਔਰ 102 ਦੇ ਕਰੀਬ ਜਿਹੜੇ ਆ ਮਤਲਬ ਕਿ ਮਾਈਨਿੰਗ ਜਿੱਥੇ ਚੱਲੀ 102 ਜਗ੍ਹਾ ਨੇ ਉੱਥੇ ਮਾਈਨਿੰਗ ਚੱਲ ਰਹੀ ਹੈ। ਸੋ ਹਾਲਾਤ ਇਹ ਨੇ ਕਿ ਕੋਈ ਵੀ ਬੰਦਾ ਜਿਹੜਾ ਹੈਗਾ ਸਿਆਸਤਦਾਨ ਜਿਹੜਾ ਹੈਗਾ ਉਹ ਇਹੋ ਜਿਹਾ ਨਹੀਂ ਹੈ ਜਿਹੜਾ ਇਸ ਦਲਦਲ ਦੇ ਵਿੱਚ ਨਾ ਡਿੱਗਿਆ ਹੋਵੇ ਜਾਂ ਇਸ ਦਲਦਲ ਦੇ ਵਿੱਚ ਨਾ ਫਸਿਆ ਹੋਵੇ।
ਸੋ ਗੱਲ ਇਹ ਹੈ ਕਿ ਚੋਣਾਂ ਵੇਲੇ ਮੁੱਦੇ ਉੱਠਦੇ ਨੇ, ਇਸ ਵੇਲੇ ਵੀ ਮੁੱਦੇ ਬਹੁਤ ਉੱਠੇ ਨੇ, ਕਦੀ ਰੇਤ ਮਾਫ਼ੀਆ ਨੂੰ ਲੈ ਕੇ, ਕਦੀ ਤੁਸੀਂ ਜੋ ਵਾਅਦੇ ਕੀਤੇ ਸੀ ਉਹਨਾਂ ਨੂੰ ਲੈ ਕੇ। ਪਰ ਜੋ ਲੋਕਾਂ ਨੂੰ ਮੈਂ ਸਮਝਦਾ ਸਮਝ ਲੈਣਾ ਚਾਹੀਦਾ ਵੀ ਜੋ ਇਸ ਵੇਲੇ ਹਾਲਾਤ ਚੱਲਦੇ ਪਏ ਨੇ, ਉਹ ਵਾਕਈ ਸਾਡੇ ਸੂਬੇ ਦੇ ਹਾਲਾਤ ਬਹੁਤ ਮਾੜੇ ਨੇ। ਜਿਸ ਤਰੀਕੇ ਦੇ ਨਾਲ ਆਪਾਂ ਸੁਣਦੇ ਹਾਂ ਕਿ ਬਿਹਾਰ ਦੇ ਵਿੱਚ ਰਾਜਨੀਤੀ ਹੈ ਬੜੀ ਮਤਲਬ ਗੰਦੀ ਚੱਲਦੀ ਹੈ, ਉਸੇ ਤਰੀਕੇ ਨਾਲ ਇੱਥੇ ਸਾਡੇ ਪੰਜਾਬ ਦੇ ਵਿੱਚ ਵੀ ਸਮਝ ਲਓ ਕਿ ਬਿਹਾਰ ਤੋਂ ਵੀ ਜਾਂ ਦੂਸਰੇ ਸੂਬੇ ਜਿੱਥੇ ਰਾਜਨੀਤੀ ਨੂੰ ਬਹੁਤ ਮਤਲਬ ਮਾੜੀ ਦੱਸਿਆ ਜਾਂਦਾ, ਮਾੜੇ ਤਰੀਕੇ ਦੇ ਨਾਲ ਵਿਚਰਦੀ ਹੈ ਰਾਜਨੀਤੀ ਦੇ ਵਿੱਚ ਸਿਆਸਤਦਾਨ ਵਿਚਰਦੇ ਨੇ, ਉਸੇ ਤਰੀਕੇ ਨਾਲ ਸਾਡੇ ਪੰਜਾਬ ਦੇ ਵਿੱਚ ਇਹ ਹਾਲਾਤ ਹੋ ਰਹੇ ਨੇ। ਲੋਕ ਬਦਲ ਚਾਹੁੰਦੇ ਨੇ। ਬਦਲ ਇੱਕ ਇਹੋ ਜਿਹਾ ਚਾਹੁੰਦੇ ਕਿ ਉਹ ਲੋਕ ਆਉਣ, ਉਹ ਪਾਰਟੀ ਆਵੇ ਜਿਹੜੀ ਸਾਡੇ ਵਾਸਤੇ ਕੰਮ ਕਰੇ, ਸਾਡੀ ਹਮਾਇਤ ਵਾਸਤੇ ਕੰਮ ਕਰੇ। ਪਰ ਮੈਂ ਸਮਝਦਾ ਕਿ ਲੋਕਾਂ ਕੋਲ ਕੋਈ ਬਦਲ ਜਿਹੜਾ ਹੈਗਾ ਉਹ ਹੈ ਨਹੀਂ। ਜੇ ਕੋਈ ਬਦਲ ਆਉਂਦਾ ਤੇ ਜਿਹੜੀ ਓਪੋਜੀਸ਼ਨ ਸਰਕਾਰਾਂ ਨੇ, ਦੂਸਰੀਆਂ ਸਰਕਾਰਾਂ ਨੇ, ਉਹ ਟਿਕਣ ਨਹੀਂ ਦਿੰਦੀਆਂ।
ਜੀ, ਇਸ ਦੇ ਨਾਲ ਹੀ ਵਰਿੰਦਰ ਜੀ, ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ।
For latest news updates, like and follow our Facebook page SMZ News and don't forget to subscribe our YouTube channel SMZ News and press the bell icon.